ਸੰਜਾਫ ਬਸ਼ੇਰੀ ਦਿਖਾਉਣ ਲੱਗਿਆ, ਸੋਹਣੀ ਸੁਨੱਖੀ ਤੇ ਸ਼ੌਕੀਨ ਬਸ਼ੇਰੀ ਆ ਮਿੱਤਰੋ। ਭਾਗਸਰ ਵਾਲੇ ਵੱਡੇ ਘੋੜੇ ਦੀ ਬੱਚੀ ਆ ਬਾਈ ਕਹਿੰਦਾ। ਤੇ ਜਾਣਕਾਰੀ ਇਹਦੀ ਤੁਹਾਨੂੰ ਸਾਰੀ ਸਾਂਝੀ ਕਰਾਂਗੇ, ਵੀਡੀਓ 'ਚ ਆਪਣੀ ਨਾਲ ਐਂਡ ਤੱਕ ਬਣੇ ਰਹੋ। ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰ ਲਿਓ। ਤੇ ਬਸ਼ੇਰੀ ਸੋਹਣੀ ਸੁਨੱਖੀ ਆ, ਐਨ ਜਾਦਾਂ ਕਾਲੀਆਂ ਨੇ, ਪਿੰਡਾ ਬਹੁਤ ਸੋਹਣਾ ਬਸ਼ੇਰੀ ਦਾ ਤੇ ਸੰਜਾਫ ਬਸ਼ੇਰੀ ਆ ਮਿੱਤਰੋ। 10 ਮਹੀਨੇ ਉਮਰ ਹੋ ਗਈ, ਬਾਲ ਭੌਰੀਆਂ ਦੀ ਬਾਈ ਕਹਿੰਦਾ ਬਿਲਕੁਲ ਸਾਫ਼ ਆ, ਨਾ ਕੋਈ ਸਿੱਟਾ ਨਾ ਕੋਈ ਦੋਗੜ ਤੇ ਬਾਕੀ ਸਾਫ਼ ਸੁਥਰੀ ਆ। ਬਾਈ ਕਹਿੰਦਾ ਬਾਡੀ ਦੀ ਵੀ ਸੋਹਣੀ ਬਸ਼ੇਰੀ ਆ, ਪਿੱਠ ਪੁੜਾ ਐਨ ਸੋਹਣਾ, ਛਾਤੀ ਸੁੰਬ ਵਗੈਰਾ ਸਾਰੇ ਪਾਸਿਓਂ ਵਧੀਆ ਬਸ਼ੇਰੀ ਆ ਮਿੱਤਰੋ। ਬਾਕੀ ਤੁਹਾਡੀ ਸਕਰੀਨ ਦੇ ਉੱਪਰ ਹਾਜ਼ਰ ਆ, ਬਾਕੀ ਤੁਸੀਂ ਕਨਫਰਮ ਕਰ ਲਿਓ ਹਨਾ ਕਿਵੇਂ ਲੱਗਦੀ ਆ ਤੁਹਾਨੂੰ। ਜੇ ਕੋਈ ਸੱਜਣ ਬਸ਼ੇਰੀ ਖਰੀਦਣ ਦਾ ਚਾਹਵਾਨ ਆ ਤੇ ਬਾਈ ਕਹਿੰਦਾ ਵੀ ਭਾਗਸਰ ਵਾਲੇ ਘੋੜੇ ਦੀ ਬੱਚੀ ਦੱਸ ਕੇ ਦਿੱਤੀ ਸੀ ਆਪਾਂ ਨੂੰ। ਤੇ ਬਾਈਆਂ ਇਹਦੀ ਉਮਰ ਆ 10 ਮਹੀਨੇ, ਬਲੱਡ ਜਿਹੜੀ ਘੋੜੀ ਆ ਅਨਨੋਨ ਬਲੱਡ ਲਾਈਨ ਦੀ ਆ, ਉਹ ਬਾਈਆਂ ਨੂੰ ਕਨਫਰਮ ਨਹੀਂ ਹੈਗੀ। ਤੇ ਬਾਲ ਭੌਰੀਆਂ ਦੀ ਸਾਫ਼ ਆ, 10 ਮਹੀਨੇ ਉਮਰ ਆ, 56 ਇੰਚ ਬਾਈ ਕਹਿੰਦਾ ਹਾਈਟ ਆ ਬਸ਼ੇਰੀ ਦੀ। ਤੇ ਮਿੱਤਰੋ ਬਾਈ ਦਾ ਪਿੰਡ ਆ ਰਾਇਕੇ ਕਲਾਂ, ਜ਼ਿਲ੍ਹਾ ਬਠਿੰਡਾ। ਤੇ 1,30,000 ਰੁਪਈਆ ਬਾਈ ਮੁੱਲ ਕਰਦਾ ਬਸ਼ੇਰੀ ਦਾ। ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਆ। ਬਾਕੀ ਹੋਰ ਜਾਣਕਾਰੀ ਆ ਜਿਹੜੀ ਬਾਈ ਤੋਂ ਕਨਫਰਮ ਕਰ ਲਿਓ। ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਇਹ ਜਿਹੜੀ ਬਸ਼ੇਰੀ ਆ ਖਰੀਦ ਸਕਦੇ ਹੋ ਮਿੱਤਰੋ। ਤੇ ਬਾਕੀ ਨਾਲ ਹੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣੀ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।